ਹਾਂਜੀ ਦੋਸਤੋ, ਮਹਿਫਲ ਦੇ ਵਿੱਚ ਆਪ ਸਭ ਦਾ ਸਵਾਗਤ ਹੈ ਤੇ ਮੈਂ ਤੁਹਾਡਾ ਦੋਸਤ ਜਸਕਰਨ। ਪੰਜਾਬੀ ਸ਼ਬਦ ਸਫ਼ਰ ਦੀ ਲੜੀ ਦੇ ਤਹਿਤ ਅੱਜ ਆਪਾਂ ਆੜਾ ਅੱਖਰ ਨਾਲ ਸੰਬੰਧਿਤ ਕੁਝ ਨਵੇਂ ਸ਼ਬਦ ਲੈ ਕੇ ਹਾਜ਼ਰ ਹੋਏ ਹਾਂ, ਜਿਹੜੇ ਜਾਂ ਤਾਂ ਅਸੀਂ ਪੰਜਾਬੀ ਦੇ ਵਿੱਚ ਹੁਣ ਬਹੁਤ ਘੱਟ ਵਰਤਦੇ ਹਾਂ ਜਾਂ ਅਲੋਪ ਹੋਣ ਦੀ ਕਗਾਰ ਤੇ ਹੈ, ਤੇ ਉਮੀਦ ਆ ਤੁਹਾਨੂੰ ਇਹ ਪਸੰਦ ਆਉਣਗੇ। ਅੱਜ ਜੋ ਆਪਣੇ ਕੋਲੇ ਪਹਿਲਾ ਸ਼ਬਦ ਹੈ ਉਹ ਹੈ ਅਉਖਦ। ਅਉਖਦ ਹੁੰਦਾ ਹੈ ਜੜੀਆਂ ਬੂਟੀਆਂ ਤੋਂ ਬਣੀ ਦਵਾਈ। ਗੁਰਬਾਣੀ ਦੇ ਵਿੱਚ ਵੀ ਆਉਂਦਾ ਹੈ, ਸਰਬ ਰੋਗ ਕਾ ਅਉਖਦ ਨਾਮ, ਮਤਲਬ ਸਾਰੇ ਰੋਗਾਂ ਦੀ ਇੱਕੋ ਇੱਕ ਦਵਾਈ ਹੈ, ਉਹ ਹੈ ਪਰਮਾਤਮਾ ਦਾ ਨਾਮ। ਤਾਂ ਭਾਈ ਸ਼ਾਸਤਰਾਂ ਦੇ ਅਨੁਸਾਰ ਆ ਜਿਹੜਾ ਅਉਖਦ ਸ਼ਬਦ ਦੇ ਅਰਥ ਹੈ ਜੜੀਆਂ ਬੂਟੀਆਂ ਤੋਂ ਬਣਾਈ ਗਈ ਦਵਾਈ। ਇਸ ਤੋਂ ਅਗਲਾ ਸ਼ਬਦ ਆਪਣੇ ਕੋਲੇ ਔਲ। ਔਲ ਹੁੰਦੀ ਹੈ ਜਿਹੜੀ ਗਰਭਾਸ਼ਯ ਵਿੱਚ ਬੱਚੇ ਦੁਆਲੇ ਲਿਪਟੀ ਅਤੇ ਬੱਚੇ ਦੇ ਜਨਮ ਉਪਰੰਤ ਜਨਮ ਦੇਣ ਵਾਲੇ ਜਾਨਵਰ ਦੀ ਭਾਗ ਰਾਹੀਂ ਬਾਹਰ ਆਈ ਝਿੱਲੀ। ਜਿਵੇਂ ਅਸੀਂ ਦੇਖਦੇ ਹਾਂ ਕਿ ਅਸੀਂ ਘਰਾਂ ਦੇ ਵਿੱਚ ਕੁਝ ਪਾਲਤੂ ਜਾਨਵਰ ਰੱਖੇ ਹੁੰਦੇ ਆ, ਜਿਵੇਂ ਮੱਝਾਂ ਹੋ ਗਈਆਂ, ਗਾਵਾਂ ਹੋ ਗਈਆਂ, ਘੋੜੀਆਂ ਹੋ ਗਈਆਂ ਜਾਂ ਹੋਰ। ਤਾਂ ਜਦੋਂ ਨਵੇਂ ਬੱਚੇ ਨੂੰ ਜਨਮ ਦਿੰਦੇ ਆ ਤਾਂ ਬੱਚੇ ਦੇ ਜਨਮ ਤੋਂ ਬਾਅਦ ਅਸੀਂ ਇੱਕ ਚੀਜ਼ ਦਾ ਇੰਤਜ਼ਾਰ ਕਰਦੇ ਰਹਿੰਦੇ ਹਾਂ ਕਿ ਕੀ ਪਸ਼ੂ ਨੂੰ ਜੇਰ ਪੈ ਗਈ, ਤਾਂ ਜਿਹੜੀ ਉਹ ਜੇਰ ਆ ਉਹਨੂੰ ਔਲ ਕਿਹਾ ਜਾਂਦਾ। ਔਲ ਹੀ ਹੈ ਜਿਹੜੀ ਜਿਹਦੇ ਵਿੱਚ ਬੱਚਾ ਲਿਪਟਿਆ ਹੁੰਦਾ ਪੇਟ ਦੇ ਵਿੱਚ, ਔਰ ਉਸ ਔਲ ਤੋਂ ਹੀ ਬੱਚਾ ਆਪਣਾ ਖਾਣ ਪੀਣ ਆ ਜਿਹੜਾ ਉਹ ਪ੍ਰਾਪਤ ਕਰਦਾ ਹੈਗਾ। ਇਸ ਤੋਂ ਅਗਲਾ ਸ਼ਬਦ ਆਪਣੇ ਕੋਲੇ ਅਸ਼ਟਮੀ। ਅਸ਼ਟਮੀ ਹੁੰਦੀ ਹੈ ਜਿਹੜੀ ਉਹ ਚਾਨਣੇ ਅਤੇ ਹਨੇਰੇ ਪੱਖ ਵਿੱਚ ਚੰਦਰਮਾ ਦੀ ਜਿਹੜੀ ਅੱਠਵੀਂ ਤਰੀਕ ਹੁੰਦੀ ਹੈ। ਮਤਲਬ ਜਦੋਂ ਚੰਨ ਪੂਰਾ ਹੋਣ ਵੱਲ ਵੱਧਦਾ ਹਨੇਰ ਪੱਖ ਤੋਂ ਉਦੋਂ ਅੱਠਵਾਂ ਦਿਨ, ਤੇ ਜਦੋਂ ਹਨੇਰ ਪੱਖ ਵੱਲ ਨੂੰ ਵੱਧਦਾ ਉਦੋਂ ਅੱਠਵਾਂ ਦਿਨ, ਤਾਂ ਅਸੀਂ ਜਿਹੜੀ ਉਹਨੂੰ ਅਸ਼ਟਮੀ ਕਹਿੰਦੇ ਹਾਂ। ਇਸ ਤੋਂ ਅਗਲਾ ਸ਼ਬਦ ਆ ਆਪਣੇ ਕੋਲੇ ਅਸ਼ਤਰ। ਅਸ਼ਤਰ ਉਹ ਸ਼ਸਤਰ ਹੁੰਦੇ ਆ ਜਿਨ੍ਹਾਂ ਨੂੰ ਫੇਂਕਿਆ ਜਾਂਦਾ ਜਾਂ ਦੂਰੋਂ ਮਾਰਿਆ ਜਾਂਦਾ, ਜਿਵੇਂ ਚੱਕਰ, ਤੀਰ, ਗੋਲਾ ਆਦਿ। ਪਰ ਜਿਹੜੇ ਪੁਰਾਣ ਹੈਗੇ ਆ ਜਾਂ ਗ੍ਰੰਥ ਆ ਜਿਹੜੇ ਪੁਰਾਣੇ, ਉਹਨਾਂ ਦੇ ਵਿੱਚ ਜਿਹੜਾ ਮੰਤਰਮੁਖ ਸ਼ਾਸਤਰਾਂ ਨੂੰ ਵੀ ਜਿਹੜਾ ਅਸ਼ਤਰ ਕਿਹਾ ਗਿਆ, ਜਿਵੇਂ ਮੋਹਨ ਅਸ਼ਤਰ, ਪਾਵਕ ਅਸ਼ਤਰ, ਵਰੁਣ ਅਸ਼ਤਰ, ਪਵੰਤ ਅਸ਼ਤਰ, ਵਜਰ ਅਸ਼ਤਰ। ਉਸ ਸਮੇਂ ਦੇ ਲੋਕਾਂ ਦਾ ਇਹ ਵਿਸ਼ਵਾਸ ਸੀ ਕਿ ਮੰਤਰ ਪੜ੍ਹ ਕੇ ਚਲਾਇਆ ਅਸ਼ਤਰ ਉਹ ਜ਼ਿਆਦਾ ਭਿਆਨਕ ਅਸਰ ਕਰਦਾ, ਅਤੇ ਜੋ ਉਸ ਅਸ਼ਤਰ ਦਾ ਵਿਰੋਧੀ ਅਸਤਰ ਹੈ ਉਹ ਮੰਤਰ ਪੜ੍ਹ ਕੇ ਚਲਾਇਆ ਜਾਵੇ ਤਾਂ ਉਹਦੇ ਤੋਂ ਬਚਾਓ ਹੁੰਦਾ। ਜਿਵੇਂ ਅਸੀਂ ਮਹਾਭਾਰਤ, ਸ਼੍ਰੀ ਕ੍ਰਿਸ਼ਨ ਜਾਂ ਰਮਾਇਣ ਵਰਗੇ ਜਦੋਂ ਸੀਰੀਅਲ ਦੇਖਦੇ ਸੀਗੇ, ਨਾਟਕ ਦੇਖਦੇ ਸੀਗੇ, ਤਾਂ ਉਹਨਾਂ ਦੇ ਵਿੱਚ ਜਦੋਂ ਕੋਈ ਯੁੱਧ ਹੁੰਦਾ ਸੀ ਤਾਂ ਉਹ ਆਪਣੇ ਤੀਰ ਕਮਾਨ ਦੇ ਵਿੱਚ ਤੀਰ ਪਾ ਕੇ ਉਹਨੂੰ ਮੱਥੇ ਦੇ ਨਾਲ ਲਾ ਕੇ ਕੁਝ ਜਿਹੜੇ ਮੰਤਰ ਉਚਾਰਦੇ ਸੀ, ਤਾਂ ਜਦੋਂ ਤੀਰ ਨੂੰ ਛੱਡਿਆ ਜਾਂਦਾ ਸੀਗਾ, ਜੇ ਮੇਘ ਅਸਤਰ ਛੱਡਦੇ ਸੀ ਤਾਂ ਬਹੁਤ ਸਾਰਾ ਜਿਹੜਾ ਮੀਂਹ ਪੈਣ ਲੱਗ ਜਾਂਦਾ ਸੀ। ਤਾਂ ਫਿਰ ਜਿਹੜਾ ਅਗਲਾ ਵਿਰੋਧੀ ਹੁੰਦਾ ਸੀ ਉਹ ਮੇਘ ਅਸਤਰ ਦਾ ਤੋੜ ਕੀ ਕਰਦਾ ਸੀਗਾ ਕਿ ਉਹ ਫਿਰ ਵਾਯੂ ਅਸਤਰ ਛੱਡਦਾ ਸੀ, ਜਿਹਦੇ ਨਾਲ ਆ ਜਿਹੜਾ ਪਾਣੀ ਆ ਹਵਾ ਜਿਹੜੀ ਉਹ ਮੇਘ ਨੂੰ ਉਡਾ ਕੇ ਹੋਰ ਪਾਸੇ ਲੈ ਜਾਂਦੀ ਸੀ। ਤਾਂ ਸ਼ਾਸਤਰਾਂ ਦੇ ਅਨੁਸਾਰ ਭਾਈ ਕਿ ਮੰਤਰ ਪੜ੍ਹ ਕੇ ਜਿਹੜੇ ਚਲਾਏ ਜਾਂਦੇ ਸ਼ਸਤਰ ਆ, ਉਹ ਜ਼ਿਆਦਾ ਅਸਰਦਾਰ ਹੁੰਦੇ। ਇਹ ਸੀਗਾ ਅਸ਼ਤਰ। ਇਸ ਤੋਂ ਅਗਲਾ ਸ਼ਬਦ ਆ ਆਪਣੇ ਕੋਲੇ ਅੱਸੀ। ਅੱਸੀ ਹੈ ਜਿਹੜਾ ਕੰਧ ਆਦਿ ਦੀ ਨੁੱਕਰ ਜਾਂ ਚਾਰ ਵੀਹਾਂ ਅੰਕਾਂ ਦੀ ਗਿਣਤੀ, ਜਾਂ ਇਹ ਕਹਿ ਲਓ ਕਿ ਸੌ ਤੋਂ ਵੀਹ ਘੱਟ ਅੱਸੀ। ਕੰਧ ਆਦਿ ਦੀ ਨੁੱਕਰ ਮਤਲਬ ਕਿ ਅਸੀਂ ਆਮ ਹੀ ਦੇਖਦੇ ਹਾਂ ਕਿ ਕਈ ਵਾਰੀ ਸਾਡੇ ਘਰਾਂ ਦੇ ਵਿੱਚ ਕੋਈ ਚੌਰਸ ਚੀਜ਼ ਪਈ ਹੁੰਦੀ ਆ, ਜਿਵੇਂ ਲੱਕੜ ਦੇ ਬਾਲੇ ਹੋ ਗਏ, ਤਾਂ ਲੱਕੜ ਦੇ ਬਾਲੇ ਦੇ ਜਿਹੜੇ ਕਿਨਾਰੇ ਹੁੰਦੇ ਆ ਉਹਨਾਂ ਨੂੰ ਕੀ ਕਹਿੰਦੇ ਆ ਅਸੀਂ? ਅੱਸੀਆਂ। ਜਾਂ ਮਤਲਬ ਇਹ ਕਹਿ ਲਓ ਕਿ ਜਦੋਂ ਅਸੀਂ ਕੋਈ ਬਾਰ-ਬਾਰੀ ਰੱਖਣ ਵਾਸਤੇ ਜਿੱਥੇ ਮਿਸਤਰੀ ਸਾਲ ਲਾਉਂਦਾ, ਕੰਧ 'ਤੇ ਜਿਹੜੇ ਕਿਨਾਰੇ ਬਣਦੇ ਆ ਉਹਨਾਂ ਨੂੰ ਵੀ ਅੱਸੀ ਕਹਿ ਦਿੰਦੇ ਆ। ਇਸ ਤੋਂ ਅਗਲਾ ਸ਼ਬਦ ਆ ਆਪਣੇ ਕੋਲੇ ਅੱਕ। ਅੱਕ ਆ ਜਿਹੜਾ ਮਾਰੂਥਲੀ ਜ਼ਮੀਨ ਦੇ ਵਿੱਚ ਉੱਗਣ ਵਾਲਾ ਇੱਕ ਜ਼ਹਿਰੀਲਾ ਪੌਦਾ, ਜਿਹਦੇ ਜਿਹਦੇ ਵਿੱਚੋਂ ਜਿਹੜਾ ਦੁੱਧ ਵਰਗਾ ਰਸ ਨਿਕਲਦਾ, ਤਾਂ ਉਹਨੂੰ ਅਸੀਂ ਅੱਕ ਕਹਿੰਦੇ ਹਾਂ। ਇਸ ਤੋਂ ਅਗਲਾ ਸ਼ਬਦ ਆ ਆਪਣੇ ਕੋਲੇ ਅਕਲਕਾਂਦ। ਘਬਰਾਹਟ, ਵਿਆਕੁਲਤਾ ਜਾਂ ਮਤਲਬ ਕਿ ਬਹੁਤ ਜ਼ਿਆਦਾ ਪਰੇਸ਼ਾਨੀ ਦੇ ਵਿੱਚ ਜਦੋਂ ਅਸੀਂ ਹੁੰਦੇ ਹਾਂ ਤਾਂ ਅਸੀਂ ਕਹਿੰਦੇ ਹਾਂ ਕਿ ਅਸੀਂ ਤਾਂ ਅਕਲਕਾਂਦ ਹੋ ਰਹੇ ਹਾਂ, ਜਾਂ ਜਦੋਂ ਸਾਨੂੰ ਪਰੇਸ਼ਾਨੀ ਦੇ ਵਿੱਚ ਪਸੀਨਾ ਆਉਂਦਾ ਤਾਂ ਉਦੋਂ ਆ ਜਿਹੜਾ ਅਸੀਂ ਉਹਨੂੰ ਕਹਿੰਦੇ ਹਾਂ ਅਕਲਕਾਂਦ। ਇਸ ਤੋਂ ਅਗਲਾ ਸ਼ਬਦ ਆ ਆਪਣੇ ਕੋਲੇ ਅੱਖ ਤੜਿੱਕੀ। ਅੱਖ ਦੀ ਕੋਰ ਤੇ ਹੋਈ ਫਿੰਮਣੀ, ਜਿਹਨੂੰ ਘੁਮਾਰਨੀ ਵੀ ਕਹਿ ਦਿੰਦੇ ਆ। ਜਦੋਂ ਅੱਖ ਦੀ ਕੋਰ ਤੇ ਕੋਈ ਫੈਂਸੀ ਨਿਕਲ ਆਉਂਦੀ ਹੈ ਤਾਂ ਅਸੀਂ ਉਹਨੂੰ ਕਹਿੰਦੇ ਹਾਂ ਕਿ ਅੱਖ ਤੜਿੱਕੀ ਹੋ ਗਈ। ਇਸ ਤੋਂ ਅਗਲਾ ਸ਼ਬਦ ਆਪਣੇ ਕੋਲੇ ਅਖ਼ਲਾਕ। ਅਖ਼ਲਾਕ ਹੁੰਦਾ ਆਚਰਣ, ਚਾਲ ਚਲਨ, ਸੁਭਾਅ ਜਾਂ ਤਹਿਜ਼ੀਬ। ਜਿਹੜਾ ਚੰਗੇ ਆਚਰਣ ਵਾਲਾ ਹੋਵੇ ਉਹਨੂੰ ਅਸੀਂ ਕਹਿ ਦਿੰਦੇ ਹਾਂ ਕਿ ਇਹ ਤਾਂ ਭਾਈ ਇੱਕ ਅਖ਼ਲਾਕੀ ਬੰਦਾ। ਇਸ ਤੋਂ ਅਗਲਾ ਸ਼ਬਦ ਆਪਣੇ ਕੋਲੇ ਅੰਗਦ। ਅੰਗਦ ਹੁੰਦਾ ਰੱਖਿਆ ਵਜੋਂ ਡੌਲੇ ਤੇ ਬੰਨ੍ਹਿਆ ਜਾਣ ਵਾਲਾ ਤਵੀਤ। ਜਿਹੜਾ ਰੱਖਿਆ ਵਾਸਤੇ ਡੌਲੇ ਤੇ ਅਸੀਂ ਤਵੀਤ ਬੰਨ੍ਹਦੇ ਹਾਂ ਉਹਨੂੰ ਆ ਜਿਹੜਾ ਅੰਗਦ ਕਿਹਾ ਜਾਂਦਾ। ਸੋ ਦੋਸਤੋ, ਇਹ ਸਨ ਅੱਜ ਦੇ ਆਪਣੇ ਪੰਜਾਬੀ ਸ਼ਬਦ। ਉਮੀਦ ਆ ਤੁਹਾਨੂੰ ਪਸੰਦ ਆਏ ਹੋਣਗੇ। ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ like ਤੇ share ਕਰੋ ਤੇ ਕਮੈਂਟ ਕਰਨਾ ਕਦੇ ਨਾ ਭੁੱਲਣਾ। ਤੇ ਸਾਡੇ ਇਸ ਚੈਨਲ ਨੂੰ ਜਿਹੜੇ ਦੋਸਤ ਨਵੇਂ ਦੇਖ ਰਹੇ ਆ ਉਹ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤਾਂ ਕਿ ਜਿਹੜੀਆਂ ਸਾਡੀਆਂ ਭਵਿੱਖ ਦੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।